ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਵੱਡਾ ਫੈਸਲਾ ਲਿੱਤਾ ਗਿਆ, ਜਿਸ ਦੇ ਚਲਦਿਆਂ ਅੱਜ ਪੂਰੇ ਦੇਸ਼ ਦੇ ਵਿੱਚ OPDs ਜਿਹੜੀਆਂ ਨੇ ਉਹਨਾਂ ਨੂੰ ਬੰਦ ਰੱਖਿਆ ਗਿਆ। ਸਾਰੇ ਡਾਕਟਰ ਫਿਲਹਾਲ ਦੀ ਘੜੀ ਦੇ ਲਈ ਹੜਤਾਲ ਦੇ ਉੱਪਰ ਦੇਖੇ ਜਾ ਸਕਦੇ ਨੇ। ਅੱਜ ਯਾਨੀ ਕਿ ਸ਼ਨੀਵਾਰ ਦੇ ਦਿਨ ਪੂਰੇ ਦੇਸ਼ ਦੇ ਵਿੱਚ ਓਪੀਡੀਆਂ ਜਿਹੜੀਆਂ ਨੇ, ਵੱਖ-ਵੱਖ ਹਸਪਤਾਲਾਂ ਦੇ ਵਿੱਚ OPD ਜਿਹੜੀ ਹੈ ਬੰਦ ਰੱਖੀ ਜਾਣੀ ਹੈ, ਜਿਸ ਦੇ ਚਲਦਿਆਂ ਸਵੇਰ ਦੇ ਸਮੇਂ ਤੋਂ ਹੀ ਦੇਖ ਸਕਦੇ ਹਾਂ ਕਿ ਲੁਧਿਆਣਾ ਦੇ ਜਿਹੜੇ ਵੱਖ-ਵੱਖ ਹਸਪਤਾਲ ਨੇ ਉੱਥੇ ਵੀ OPD ਬੰਦ ਰੱਖੀ ਗਈ ਹੈ। ਕੋਈ ਵੀ ਜਿਹੜੀ ਹੈ ਕੋਈ ਵੀ ਡਾਕਟਰ ਕਿਸੇ ਵੀ ਮਰੀਜ਼ ਨੂੰ ਅਟੈਂਡ ਨਹੀਂ ਕਰ ਰਿਹਾ। ਤੇ ਖਾਸ ਤੌਰ ਤੇ ਦੱਸ ਦਈਏ ਕਿ ਕੱਲ ਯਾਨੀ ਕਿ ਐਤਵਾਰ ਦੀ ਸਵੇਰ ਛੇ ਵਜੇ ਤੱਕ ਡਾਕਟਰਸ ਜਿਹੜੇ ਨੇ ਹੜਤਾਲ ਦੇ ਉੱਪਰ ਰਹਿਣਗੇ, ਕੋਈ ਵੀ ਕੰਮ ਜਿਹੜਾ ਉਹਨਾਂ ਦੇ ਵੱਲੋਂ ਨਹੀਂ ਕੀਤਾ ਜਾਏਗਾ, OPD ਜਿਹੜੀ ਹੈ ਬੰਦ ਰੱਖੀ ਜਾਣੀ ਹੈ। ਤਾਂ ਇੰਡੀਅਨ ਮੈਡੀਕਲ ਐਸੋਸੀਏਸ਼ਨ ਦੇ ਵੱਲੋਂ ਇਹ ਵੱਡਾ ਫੈਸਲਾ ਲਿੱਤਾ ਗਿਆ। ਕੋਲਕਾਤਾ ਦੇ ਆਰਜੀ ਕਰ ਮੈਡੀਕਲ ਕਾਲਜ ਤੇ ਹਸਪਤਾਲ ਦੇ ਵਿੱਚ ਮਹਿਲਾ ਡਾਕਟਰ ਦੇ ਨਾਲ ਹੋਏ ਜਬਰ ਜਨਾਹ ਮਾਮਲੇ ਦੇ ਜਬਰ ਜਨਾਹ ਦੇ ਮਾਮਲੇ ਦੇ ਨਾਲ ਹੀ ਹੱਤਿਆ ਦੇ ਮਾਮਲੇ ਦੇ ਵਿੱਚ ਇਹ ਵੱਡਾ ਫੈਸਲਾ ਜਿਹੜਾ ਆਈਐਮਏ ਨੇ ਲਿੱਤਾ। ਪੂਰਾ ਦੇਸ਼ ਇਸ ਵੇਲੇ ਕਾਫੀ ਜ਼ਿਆਦਾ ਗਮਗੀਨ ਹੁੰਦਾ ਹੋਇਆ ਦੇਖਿਆ ਜਾ ਸਕਦਾ ਹੈ, ਕਿਉਂਕਿ ਬੇਹੱਦ ਹੀ ਸ਼ਰਮਨਾਕ ਘਟਨਾ ਜਿਹੜੀ ਹੈ ਇਹ ਦੇਸ਼ ਦੇ ਵਿੱਚ ਹੋਈ ਹੈ, ਜਿਸ ਦੇ ਚਲਦਿਆਂ ਅੱਜ ਦੇਸ਼ ਦੇ ਵਿੱਚ ਛੇ ਵਜੇ ਤੋਂ ਮਾਡਰਨ ਮੈਡੀਸਨ ਦੇ ਡਾਕਟਰਾਂ ਦੀ ਸੇਵਾਵਾਂ ਜਿਹੜੀਆਂ ਨੇ ਬੰਦ ਰੱਖਣ ਦਾ ਐਲਾਨ ਕੀਤਾ ਗਿਆ। ਇਹ ਸੇਵਾਵਾਂ ਹੁਣ ਕੱਲ ਯਾਨੀ ਕਿ ਐਤਵਾਰ ਦੀ ਸਵੇਰ ਛੇ ਵਜੇ ਤੋਂ ਬਾਅਦ ਹੀ ਸ਼ੁਰੂ ਹੋਣਗੀਆਂ। ਓਪੀਡੀਜ਼ ਜਿਹੜੀਆਂ ਨੇ ਬੰਦ ਦੇਖੀਆਂ ਜਾ ਸਕਦੀਆਂ ਨੇ, ਸਰਜਰੀਜ਼ ਵੀ ਜਿਹੜੀਆਂ ਨੇ ਨਹੀਂ ਕੀਤੀਆਂ ਜਾ ਰਹੀਆਂ। ਦੱਸ ਦਈਏ ਕਿ ਆਈਐਮਏ ਯਾਨੀ ਕਿ ਇੰਡੀਅਨ ਇੰਡੀਅਨ ਮੈਡੀਕਲ ਐਸੋਸੀਏਸ਼ਨ ਲੁਧਿਆਣਾ ਦੇ ਸਾਬਕਾ ਆਗੂ ਡਾਕਟਰ ਗੌਰਵ ਸਚਦੇਵਾ ਦੇ ਵੱਲੋਂ ਕਿਹਾ ਗਿਆ ਕਿ ਸਾਰੇ ਡਾਕਟਰ ਸਵੇਰੇ ਸਾਢੇ ਨੌਂ ਵਜੇ ਤੋਂ ਆਈਐਮਏ ਹਾਲ ਦੇ ਵਿੱਚ ਇਕੱਠੇ ਹੋਏ ਨੇ। ਬੈਠਕਾਂ ਵੀ ਜਿਹੜੀਆਂ ਨੇ ਡਾਕਟਰਾਂ ਦੀ ਸੁਰੱਖਿਆ ਨੂੰ ਲੈ ਕੇ ਬੈਠਕਾਂ ਲਗਾਤਾਰ ਹੀ ਹੋ ਰਹੀਆਂ ਨੇ। ਵੱਖ-ਵੱਖ ਜਿਹੜੇ ਡਾਕਟਰ ਨੇ ਉਹਨਾਂ ਦੇ ਵੱਲੋਂ ਆਪਣੇ ਵਿਚਾਰ ਇਸ ਮੁੱਦੇ ਦੇ ਉੱਪਰ ਸਾਂਝੇ ਕੀਤੇ ਜਾ ਰਹੇ ਨੇ। ਸਾਰੇ ਆਪਣੇ ਖੇਤਰ ਦੀ ਜ਼ਿੰਮੇਵਾਰੀ ਲਓ, ਇਹ ਗੱਲ ਵੀ ਜਿਹੜੀ ਉਹਨਾਂ ਦੇ ਵੱਲੋਂ ਖਾਸ ਤੌਰ ਤੇ ਕਹੀ ਗਈ ਹੈ ਕਿ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਡਾਕਟਰ ਨੇ ਜ਼ਰੂਰ ਹੀ ਜ਼ਿੰਮੇਵਾਰੀ ਲੈਣ, ਜੇਕਰ ਕਿਸੇ ਦੇ ਵੱਲੋਂ ਕੰਮ ਕੀਤਾ ਜਾ ਰਿਹਾ ਤਾਂ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾਏ, ਉਹਨਾਂ ਨੂੰ ਇਸ ਦੇ ਬਾਰੇ ਸਮਝਾਉਣ ਦੀ ਵੀ ਜਿਹੜੀ ਹੈ ਕੋਸ਼ਿਸ਼ ਕੀਤੀ ਜਾਏ। ਤਾਂ ਦੱਸ ਦਈਏ ਕਿ ਉਹਨਾਂ ਨੇ ਅੱਗੇ ਕਿਹਾ ਕਿ ਜੇਕਰ ਕੋਈ OPD ਬੰਦ ਨਹੀਂ ਕਰ ਰਿਹਾ ਤਾਂ ਆਈਐਮਏ ਦੇ ਜਿਹੜੇ ਆਗੂ ਨੇ ਡਾਕਟਰ ਪ੍ਰਿਤਪਾਲ, ਸਚਿਵ ਡਾਕਟਰ ਆਰ ਰਾਮਪਾਲ, ਵਰਿਸ਼ਠ ਮੈਂਬਰ ਡਾਕਟਰ ਮਨੋਜ ਸੋਪਤੀ ਦੇ ਨਾਲ ਸੰਪਰਕ ਜਿਹੜਾ ਖਾਸ ਤੌਰ ਤੇ ਕੀਤਾ ਜਾਏ। ਤਾਂ ਕੁੱਲ ਮਿਲਾ ਕੇ ਦੇਖ ਸਕਦੇ ਹਾਂ, ਅੱਜ ਪੂਰੇ ਦੇਸ਼ ਦੇ ਵਿੱਚ ਓਪੀਡੀਜ਼ ਜਿਹੜੀਆਂ ਨੇ ਬੰਦ ਰੱਖੀਆਂ ਗਈਆਂ ਨੇ।